ਦੋਸਤੋ, ਇਹੋ ਜਿਹੇ ਮੁੰਡੇ ਨਾਲ ਤੁਹਾਨੂੰ ਮਿਲਾਵਾਂਗੇ ਜਿਹਦੇ ਨਾਲ ਉਸ ਦੀ ਸਹੇਲੀ ਨੇ ਬੜਾ ਧੱਕਾ ਕੀਤਾ। ਪਿਆਰ ਦੇ ਬੜੇ ਸੁਪਨੇ ਸਜਾਏ ਉਸ ਮੁੰਡੇ ਦੇ ਨਾਲ। ਕਹਿੰਦੀ ਮੈਂ ਤੇਰੇ ਨਾਲ ਰਹੂੰਗੀ, ਤੇਰੇ ਨਾਲ ਵਿਆਹ ਕਰਵਾਉਂਗੀ, ਤੇਰੇ ਮਾਂ ਪਿਓ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੂੰਗੀ, ਤੇਰੇ ਹਰ ਇੱਕ ਸੁਪਨੇ ਨੂੰ ਸੁਪਨਾ ਸਮਝੂੰਗੀ। ਪਰ ਮੁੰਡੇ ਨੂੰ ਧੋਖਾ ਦੇ ਰਹੀ ਸੀਗੀ ਤੇ ਮੁੰਡੇ ਨੂੰ ਛੱਡ ਹੋਰਾਂ ਮੁੰਡਿਆਂ ਨਾਲ ਵੀ ਫਿਜ਼ੀਕਲ ਰਿਲੇਸ਼ਨ ਬਣਾ ਰਹੀ ਸੀ, ਉਹਨਾਂ ਨਾਲ ਸੰਬੰਧ ਬਣਾ ਰਹੀ ਸੀ। ਮੁੰਡੇ ਨੂੰ ਕਹਿੰਦੀ ਸੀ ਮੈਂ ਨਾਨਕੀ ਚੱਲੀ ਆਂ, ਮੈਂ ਆਪਦੀ ਭੂਆ ਕੋਲ ਚੱਲੀ ਆਂ, ਆਪਦੇ ਮਾਮਿਆਂ ਦੇ ਪਿੰਡ ਚੱਲੀ ਆਂ, ਪਰ ਰਹਿੰਦੀ ਸੀ ਆਪਣੇ ਆਸ਼ਕਾਂ ਦੇ ਨਾਲ, ਰਾਤਾਂ ਨੂੰ ਰਾਤਾਂ ਰੰਗੀਨ ਕਰਦੀ ਸੀ ਉਹਨਾਂ ਦੇ ਨਾਲ ਜਾ ਕੇ। ਜਦੋਂ ਮੁੰਡੇ ਨੂੰ ਉਸ ਦੀ ਚੈਟ ਦਾ ਪਤਾ ਲੱਗਿਆ ਜਾਂ ਉਸਦੇ ਉਸ ਕੁੜੀ ਨੂੰ ਉੱਤੋਂ ਫੜਿਆ ਤਾਂ ਪਤਾ ਲੱਗਿਆ ਮੁੰਡੇ ਨੂੰ ਵੀ ਇਦਾਂ ਦਾ ਵੀ ਹੋ ਸਕਦਾ। ਕੁੜੀ ਨੇ ਧੋਖਾ ਇਹੋ ਜਿਹਾ ਤਰੀਕੇ ਨਾਲ ਦਿੱਤਾ ਕਿ ਮੁੰਡਾ ਅੱਕਾ ਬੱਕਾ ਰਹਿ ਗਿਆ। ਦੋਸਤੋ, ਸਾਰੀ ਵੀਡੀਓ ਤੁਹਾਨੂੰ ਵਿਖਾਵਾਂਗੇ, ਮੁੰਡਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜਿਹਦੇ ਨਾਲ ਇਹ ਹਾਲਾਤ ਬਣੇ ਆ। ਕਿੰਨੇ ਸੁਪਨੇ ਸਜਾਈ ਬੈਠਾ ਸੀ ਪਰ ਉਹਦੇ ਸੁਪਨੇ ਸਾਰੇ ਮਿੱਟੀ ਕਰਤੇ। ਆਜੋ ਮੁੰਡਿਓ, ਆਜੋ ਕੁੜੀਓ, ਆਜੋ, ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਵੀਡੀਓ ਵਿਖਾਉਣੇ ਆ, ਕੀ ਆ ਸੱਚ ਕੀ ਆ ਝੂਠ, ਸਾਰੀ ਗੱਲਬਾਤ ਕਰਾਂਗੇ। ਆਜੋ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਕੱਲ ਹਾਲਾਤ ਇਦਾਂ ਦੇ ਹੋਏ ਪਏ ਆ, ਜਿਹੜੀਆਂ ਕੁੜੀਆਂ ਦਿਨ ਪਰ ਦਿਨ ਇਹ ਗਲਤ ਤੋਂ ਗਲਤ ਕੰਮ ਕਰਦੀਆਂ ਜਾਂਦੀਆਂ। ਦੋਸਤੋ, ਜਿਹੜੇ ਕਹਿੰਦੇ ਵੀ ਮਹਾਭਾਰਤ ਇਹਨਾਂ ਨੇ ਕਰਵਾਤੀ, ਹੋਰ ਬੜੇ ਯੁੱਧ ਇਹਨਾਂ ਨੇ ਕਰਵਾਤੇ, ਲੋਕਾਂ ਦੇ ਘਰ ਪੱਟ ਕੇ ਰੱਖਤੇ ਕੁੜੀਆਂ ਨੇ, ਜਿਨ੍ਹਾਂ ਦੇ ਹਾਲਾਤ ਇੰਨੇ ਨਾਜ਼ੁਕ ਕਰਤੇ ਕੁੜੀਆਂ ਨੇ। ਮੈਂ ਕਹਿੰਦਾ ਯਾਰ ਵੀ ਮੁੰਡੇ ਹਾਰਦੇ ਨਹੀਂ ਸੀ, ਜਿਹੜੇ ਇਹ ਪਿਆਰ ਦੇ ਚਸਕੇ 'ਚ ਇਹ ਕੁੜੀਆਂ ਦੇ ਧੋਖੇਬਾਜ਼ੀ ਕਰਕੇ ਮੁੰਡੇ ਹਾਰ ਗਏ। ਦੋਸਤੋ, ਸਾਰੀਆਂ ਕੁੜੀਆਂ ਨੂੰ ਮੈਂ ਨਹੀਂ ਕਹਿੰਦਾ, ਕਈ ਕੁੜੀਆਂ ਇਹੋ ਜਿਹੀਆਂ ਨੇ ਜਿਹੜੀਆਂ ਆਪਣੇ ਬੋਈ ਐਫ ਨੂੰ, ਆਪਣੇ ਆਸ਼ਕਾਂ ਨੂੰ, ਆਪਣੇ ਸਹੇਲਿਆਂ ਨੂੰ ਝੂਠ ਬੋਲ ਕੇ ਕਿਸੇ ਹੋਰ ਮੁੰਡਿਆਂ ਨਾਲ ਜਾ ਕੇ ਵੀ ਪੈ ਜਾਂਦੀਆਂ। ਇਹੋ ਜਿਹੇ ਹਾਲਾਤ ਇਸ ਮੁੰਡੇ ਨਾਲ ਬਣੇ ਆ। ਸਾਰੀ ਗੱਲ ਪੁੱਛਾਂਗੇ ਬਾਈ ਨੂੰ, ਕੀ ਗੱਲ ਹੋਈ ਹੋਈ ਹੈ ਬਾਈ?
ਬਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਗੱਲਬਾਤ ਕੀ ਹੋਈ ਹੈ ਸਾਰੀ?
ਬਈ ਮੈਂ ਨਾ ਦੋ ਚਾਰ ਸਾਲ ਹੋ ਗਏ ਇੱਕ ਕੁੜੀ ਨਾਲ ਰਿਲੇਸ਼ਨਸ਼ਿਪ 'ਚ ਸੀ, ਮਤਲਬ ਕਾਫੀ ਪਿਆਰ ਮੁਹੱਬਤ ਸੀਗੀ ਯਾਰ ਸਾਡੇ 'ਚ, ਬਹੁਤ ਪਿਆਰ ਕਰਦੇ ਸੀ ਇੱਕ ਦੂਜੇ ਨੂੰ ਵੀ। ਕਾਫੀ ਟਾਈਮ ਹੋ ਗਿਆ ਸੀ ਅਸੀਂ, ਮਤਲਬ ਮੈਂ ਚੰਡੀਗੜ੍ਹ ਹੀ ਪੜ੍ਹਦਾ ਸੀ, ਉੱਥੇ ਹੀ ਅਸੀਂ ਇਕੱਠੇ ਚਲੋ ਯੂਨੀਵਰਸਿਟੀ 'ਚ ਵੀ ਅਸੀਂ ਯੂਨੀਵਰਸਿਟੀ 'ਚ ਪੜ੍ਹੇ ਹਾਂ, ਇਕੱਠੇ ਹੀ ਪੜ੍ਹੇ ਹਾਂ ਪੀ ਯੂ 'ਚ। ਚਲੋ ਡਿਗਰੀ ਡੁਗਰੀ ਵਧੀਆ ਚੱਲੀ ਜਾਂਦੀ ਸੀ ਵੀ। ਚਲੋ ਯਾਰ ਜਿੱਦਾਂ ਵੀ ਸੀ ਚੱਲ ਸਾਡਾ ਵਧੀਆ ਨਿਭਦਾ ਆ ਰਿਹਾ ਸੀ ਹੈ ਨਾ। ਵੀ ਕੁਛ ਕੁ ਮਹੀਨੇ ਹੋ ਗਏ ਯਾਰ ਸਹੇਲੀ ਥੋੜ੍ਹਾ ਜਿਹਾ ਮਤਲਬ ਗਲਤ ਚੱਲਣ ਲੱਗ ਗਈ ਸੀ। ਜਿਵੇਂ ਜਿਵੇਂ ਮਤਲਬ ਵੀ ਪਹਿਲਾਂ ਤਾਂ ਅੱਗੇ ਕਦੇ ਉਹਨੇ ਫੋਨ ਫੂਨ ਦਾ ਵੀ ਕਦੇ ਕੋਈ ਲਕੋ ਨਹੀਂ ਸੀ ਕੀਤਾ, ਵੀ ਸਾਹਮਣੇ ਹੀ ਪਿਆ ਰਹਿੰਦਾ ਸੀ ਸਾਡਾ। ਪਰ ਹੁਣ ਉਹ ਦੋ ਤਿੰਨ ਮਹੀਨੇ ਹੋ ਗਏ ਫੋਨ ਦਾ ਵੀ ਥੋੜ੍ਹਾ ਜਿਹਾ ਮਤਲਬ ਲਕੋ ਕਰਨ ਲੱਗ ਗਈ, ਵੀ ਗੱਲਾਂ ਲੁਕਾਉਣ ਲੱਗ ਗਈ, ਬਹਾਨੇ ਮਾਰ ਕੇ ਮਤਲਬ ਯਾਰ ਮੈਥੋਂ ਦੂਰ ਜਾਣ ਲੱਗ ਗਈ। ਮਤਲਬ ਕਹਿ ਦਿੰਦੀ ਸੀ ਮੈਂ ਘਰੇ ਮੰਮੀ ਨਾਲ ਚੱਲੀ ਹਾਂ ਜਾਂ ਮੈਂ ਮਾਸੀ ਨਾਲ ਚੱਲੀ ਹਾਂ, ਅੱਜ ਮੈਂ ਕਾਲਜ ਨਹੀਂ ਆਉਣਾ, ਜਾਂ ਮੈਂ ਨਾਨਕੀ ਚੱਲੀ ਹਾਂ ਨਾ। ਇੱਦਾਂ ਦੋ ਦੋ ਤਿੰਨ ਤਿੰਨ ਦਿਨ ਘਰੋਂ ਬਾਹਰ ਰਹਿੰਦੀ, ਘਰਦਿਆਂ ਨੂੰ ਆਪਦਾ ਕਾਲਜ ਦਾ ਬਹਾਨਾ ਲਾ ਜਾਂਦੀ, ਮੈਨੂੰ ਕਹਿ ਦਿੰਦੀ ਮੈਂ ਘਰਦਿਆਂ ਨਾਲ ਚੱਲੀ ਹਾਂ ਨਾ। ਪਰ ਇੱਕ ਦਿਨ ਐਂ ਹੀ ਬਸ ਕਿਸੇ ਮੇਰੇ ਯਾਰ ਬੇਲੀਆਂ ਨੇ ਮੈਨੂੰ ਦੱਸਿਆ ਵੀ ਐਂ ਵੀ ਤੇਰੀ ਸਹੇਲੀ ਯਾਰ ਹੁਣ ਗਲਤ ਚੱਲਣ ਲੱਗ ਗਈ, ਵੀ ਮੈਂ ਨਹੀਂ ਯਕੀਨ ਕਰਦਾ ਯਾਰ, ਮੈਂ ਕਿਹਾ ਚੱਲ ਨਹੀਂ ਯਾਰ ਵੀ ਮੇਰੇ ਨਾਲ ਤਾਂ ਇੱਦਾਂ ਥੋੜ੍ਹੀ ਕਰੂ, ਮੈਨੂੰ ਤਾਂ ਚਾਰ ਪੰਜ ਸਾਲ ਹੋ ਗਏ ਨਾ, ਵੀ ਯਕੀਨ ਹੀ ਇੰਨਾ ਕੁ ਬਣਾਇਆ ਹੋਇਆ ਸੀ ਯਾਰ ਉਹਨੇ। ਪਰ ਹੁਣ ਇੱਕਦਮ ਕੀ ਪਤਾ ਕੀ ਹੋਇਆ ਵੀ ਕੁੜੀ ਥੋੜ੍ਹਾ ਜਿਹਾ ਗਲਤ ਚੱਲਣ ਲੱਗ ਗਈ ਯਾਰ। ਵੀ ਮੈਂ ਚਲੋ ਉਹਨਾਂ ਦੇ ਕਹਿਣ 'ਤੇ ਮੈਂ ਕਿਹਾ ਚੱਲ ਇੱਕ ਵਾਰੀ ਦੇਖਦੇ ਹਾਂ ਟਰਾਈ ਕਰਕੇ। ਇੱਦਾਂ ਹੀ ਇੱਕ ਦਿਨ ਉਹ ਮੇਰੇ ਕੋਲ ਬੈਠੀ ਸੀ, ਮੈਂ ਉਹਨੂੰ ਕਿਹਾ ਚੱਲ ਵੀ ਤੂੰ ਬੈਠ, ਉਹਨੇ ਨੂੰ ਮੈਂ ਚਾਹ ਲੈ ਆਵਾਂ ਦੋ ਕੱਪ ਆਪਣੇ ਵਾਸਤੇ, ਵੀ ਆਪਾਂ ਬਹਿੰਦੇ ਹਾਂ। ਮੈਂ ਉਹਦਾ ਫੋਨ ਲੈ ਗਿਆ, ਮੈਂ ਕਿਹਾ ਮੇਰਾ ਫੋਨ ਡੈੱਡ ਹੋ ਗਿਆ, ਮੈਂ ਪੈਸੇ ਔਨਲਾਈਨ ਕਰਿਆ। ਅਤੇ ਬਾਬੇ ਮੈਂ ਜਦੋਂ ਉਹਦੇ ਫੋਨ ਵੀ ਦੇਖਿਆ ਖੋਲ੍ਹ ਕੇ, ਅਤੇ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਈਆਂ ਜਿਹੜੀਆਂ ਵੀ ਕਦੇ ਮੈਂ ਸੋਚੀਆਂ ਵੀ ਨਹੀਂ ਸੀ।
ਕੀ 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 ਵੇਖਿਆ ਤੂੰ?
ਕੀ ਦੱਸਾਂ ਯਾਰ, ਵੀ ਇੱਕ ਅੱਧੇ ਮੁੰਡੇ ਨਾਲ ਹੁੰਦੀ ਵੀ ਚਲੋ ਮੈਂ ਦੇਖ ਲੈਂਦਾ ਯਾਰ, ਵੀ ਤਿੰਨ ਚਾਰ ਮੁੰਡਿਆਂ ਨਾਲ ਯਾਰ, ਵੀ ਪਤਾ ਨਹੀਂ ਕਿੰਨੀ ਵਾਰੀ ਕਿੰਨੀਆਂ ਰਾਤਾਂ ਬਿਤਾ ਗਈ ਉਹਨਾਂ ਨਾਲ ਹੈ ਨਾ, ਵੀ ਮੇਰੇ ਨਾਲ ਰਹਿ ਕੇ ਵੀ ਵੀ ਜਿਹੜੀ ਕੁੜੀ ਦਾ ਮੈਂ ਇੰਨਾ ਕੀਤਾ ਸੀ ਉਹੀ ਇੱਦਾਂ ਨਿਕਲੀ ਯਾਰ। ਵੀ ਮੈਂ ਆਪਦਾ ਉਹਨੂੰ ਕਦੇ ਨਹੀਂ ਕੁਝ, ਮੈਂ ਉਹ ਸਾਰਾ ਕੁਝ ਵਾਰਿਆ ਸੀ ਉਹਦੇ ਉੱਤੋਂ, ਉਹ ਮੌਕੇ 'ਤੇ ਆ ਕੇ ਇਹੋ ਜਿਹਾ ਕਰ ਜੂਗੀ ਮੈਂ ਕਦੇ ਸੋਚਿਆ ਨਹੀਂ ਸੀ ਬਾਈ।
ਕੁੜੀਆਂ ਇੱਦਾਂ ਕਿਉਂ ਕਰਦੀਆਂ ਨੇ? ਕੁੜੀਆਂ ਇਹੋ ਜਿਹੇ ਹਾਲਾਤ ਮੁੰਡਿਆਂ ਦੇ ਕਿਉਂ ਬਣਾ ਦਿੰਦੀਆਂ ਨੇ? ਨੌਜਵਾਨ ਮੁੰਡਿਆਂ ਨੂੰ ਕਿਉਂ ਇਹੋ ਜਿਹੇ ਦਲਦਲ ਦੇ ਵਿੱਚ ਧੱਕ ਕੇ ਰੱਖ ਦਿੰਦੀਆਂ ਨੇ? ਵਿਸ਼ਵਾਸ ਇਹ ਬੜਾ ਕਰਦੇ ਨੇ ਮੁੰਡੇ, ਕਹਿ ਦਿੰਦੇ ਆ ਵੀ ਮੇਰੇ ਨਾਲ ਇਹ ਕੁੜੀ ਲੋਇਲ ਆ, ਇਹ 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 ਮੇਰੇ ਤੋਂ ਬਗੈਰ ਕਿਸੇ ਹੋਰ ਨਾਲ ਗੱਲਬਾਤ ਨਹੀਂ ਕਰਦੀ, ਜਾਂ ਇਹ ਮੇਰੇ ਲਈ ਜਾਨ ਵਾਰ ਦੂਗੀ, ਜਾਂ ਕਹਿ ਦਈਏ ਵੀ ਇਹ ਮੇਰੇ ਲਈ ਲੋਕਾਂ ਨਾਲ ਲੜ ਜੂਗੀ, ਦੁਨੀਆ ਦੇ ਨਾਲ ਲੜ ਜੂਗੀ। ਕਦੇ ਇਹੋ ਜਿਹੇ ਸੋਚੇ ਵੀ ਸੀ ਸੁਪਨੇ ਵੀ ਬਈ ਯਾਰ ਇਹ ਕੁੜੀ ਜਿਹੜੀ ਹੈਗੀ ਆ ਇਹਦੇ ਨਾਲ ਮੈਂ ਵਿਆਹ ਕਰਾਊਂਗਾ, ਜਾਂ ਇਹ ਲੋਕਾਂ ਨਾਲ ਲੜ ਪਊਗੀ, ਆਪਣੇ ਮਾਂ ਪਿਓ ਨਾਲ ਲੜ ਪਊਗੀ, ਆਪਦੇ ਭਰਾਵਾਂ ਨਾਲ ਲੜ ਪਊਗੀ, ਵੀ ਕਦੇ ਸੋਚਿਆ ਹੋਵੇ ਇੱਦਾਂ ਦਾ? ਅਤੇ ਅੱਜ ਕੀ ਵੇਖਣ ਨੂੰ ਜਿਹੜਾ ਕਦੋਂ WhatsApp 'ਤੇ ਤੂੰ ਵੇਖਿਆ, ਉਹਦੀ ਚੈਟਾਂ ਵੇਖੀਆਂ ਅਤੇ ਕੀ ਹਾਲਾਤ ਲੱਗੇ ਦਿਲ ਨੂੰ, ਕੀ ਠੇਸ ਪਹੁੰਚੀ?
ਸੋਚਿਆ ਤਾਂ ਬਾਈ ਬਹੁਤ ਕੁਛ ਸੀ ਉਹਦੇ ਨਾਲ ਯਾਰ, ਸਾਰੀ ਜ਼ਿੰਦਗੀ ਨਾਲ ਰਹਿਣ ਦਾ ਸੋਚਿਆ ਸੀ।
ਹੂੰ
ਵੀ ਤੂੰ ਇੱਕ ਟਾਈਮ ਇਹੋ ਜਿਹਾ ਵੀ ਸੀ, ਤੂੰ ਐ ਦੇਖ ਵੀ ਮੇਰੀ ਮਾਂ ਨਾਲ ਤੱਕ ਗੱਲਾਂ ਕਰਦੀ ਰਹੀ ਆ ਕੁੜੀ ਹੈ ਨਾ, ਵੀ ਮੇਰੀ ਦਿਨ ਰਾਤ ਕਈ ਵਾਰੀ ਯਾਰ ਫੋਨ ਆ ਜਾਣਾ, ਕਈ ਵਾਰੀ ਮਾਂ ਨੇ ਚੱਕ ਲੈਣਾ, ਮਾਂ ਨਾਲ ਗੱਲਾਂ ਕਰੀ ਜਾਣੀਆਂ।
ਹੂੰ ਹੂੰ
ਵੀ ਮੇਰੀ ਮਾਂ ਨੇ ਤਾਂ ਇੱਕ ਤਾਂ ਇੱਕ ਟਾਈਮ ਉਹਦੇ ਲਈ ਟੂਮਾਂ ਵੀ ਅਲੱਗ ਤੱਕ ਬਣਵਾ ਲਈਆਂ ਸੀ, ਵੀ ਇੰਨਾ ਯਕੀਨ ਸੀ ਉਹਦਾ, ਸੂਟ ਤੱਕ ਬਣਵਾ ਬਣਵਾ ਕੇ ਦਿੰਦੀ ਰਹੀ ਹੈ ਮੇਰੀ ਮਾਂ ਹੈ ਨਾ।
ਹੂੰ
ਪਰ ਉਹ ਕੁੜੀ ਨੇ ਯਾਰ ਇੱਕ ਵਾਰੀ ਵੀ ਨਹੀਂ ਸੋਚਿਆ ਯਾਰ ਇਹੋ ਜਿਹਾ ਕਦਮ ਚੱਕਣ ਲੱਗੀ ਨੇ ਵੀ ਕੀ ਬੀਤੂ ਉਹ ਮੁੰਡੇ 'ਤੇ ਹੈ ਨਾ, ਵੀ ਜਿਹਦੇ ਘਰ ਤੱਕ ਮੈਂ ਗੱਲ ਕਰ ਰਹੀ ਹਾਂ, ਕੀ ਬੀਤੂ ਉਹ ਮਾਂ 'ਤੇ ਹੈ ਨਾ, ਵੀ ਜਿਹਦੇ ਪੁੱਤ ਨੂੰ ਮੈਂ ਇੰਨਾ ਵੀ ਪਿਆਰ ਕਰਕੇ ਵੀ ਉਹ ਪਿਆਰ ਕਰਦਾ ਫਿਰ ਵੀ ਉਹਨੂੰ ਧੋਖਾ ਦੇ ਰਹੀ ਹਾਂ ਹੈ ਨਾ।
ਹੂੰ
ਪਰ ਉਹ ਕੁੜੀ ਦੇ ਯਾਰ ਇੱਕ ਵਾਰੀ ਵੀ ਨਹੀਂ ਖਿਆਲ 'ਚ ਆਇਆ ਵੀ ਇੰਨਾ ਕਰਨ ਦੇ ਬਾਵਜੂਦ ਵੀ ਕੁੜੀ ਨੇ ਇੱਦਾਂ ਦਾ ਕੀਤਾ ਯਾਰ, ਵੀ ਮੈਨੂੰ ਹਲੇ ਵੀ ਯਕੀਨ ਨਹੀਂ ਆਉਂਦਾ ਉਹਦੀਆਂ ਗੱਲਾਂ 'ਤੇ ਵੀ ਉਹ ਐਂ ਕਰ ਦੂ।
ਹੂੰ ਕੀ ਕੀ ਸ਼ੱਕ ਕੀ ਲੱਗਦਾ ਵੀ ਕਿ ਕਿਹੜੇ ਕਿਹੜੇ ਮੁੰਡਿਆਂ ਨਾਲ ਮਿਲੀ ਆ ਉਹ, ਤੈਨੂੰ ਲੱਗਦਾ ਕੁਛ ਕਿ ਪਤਾ ਹੋਵੇ ਕੁਛ?
ਸ਼ੱਕ ਤਾਂ ਬਈ ਮੈਂ ਤਾਂ ਮੁੰਡਿਆਂ ਨੂੰ ਜਾਣਦਾ ਵੀ ਨਹੀਂ ਸੀ ਜਿੰਨਿਆਂ ਨਾਲ ਉਹ ਰਾਤਾਂ ਬਿਤਾ ਆਈ ਯਾਰ, ਮੈਂ ਉਹਦੇ ਰੂਮ ਤੱਕ ਦੀਆਂ ਫੋਟੋਆਂ ਦੇਖੀਆਂ।
ਹੂੰ ਨਹੀਂ, ਜਦੋਂ ਝੂਠ ਬੋਲ ਕੇ ਜਾਂਦੀ ਸੀਗੀ ਵੀ ਮੈਂ ਆਪਦੀ ਮੰਮੀ ਨਾਲ ਚੱਲੀ ਹਾਂ ਜਾਂ ਆਪਣੇ ਨਾਨਕੀ ਚੱਲੀ ਹਾਂ, ਉਦੋਂ ਤੈਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਇੱਦਾਂ ਲੱਗਦਾ ਵੀ ਵੀ ਉਦੋਂ ਕਹਿੰਦੀ ਹੋਵੇ ਵੀ ਮੈਂ ਗੱਲ ਨਹੀਂ ਕਰ ਸਕਦੀ ਅੱਜ, ਮੈਂ ਬਿਜੀ ਹਾਂ, ਮੇਰਾ ਮਾਮਾ ਮੇਰੇ ਕੋਲ ਪਿਆ ਜਾਂ ਨਾਨੀ ਮੇਰੀ ਕੋਲ ਪਈ ਆ ਜਾਂ ਮੇਰੀ ਮੰਮੀ ਕੋਲ ਆ, ਮੇਰਾ ਭਰਾ ਕੋਲ ਆ, ਮੈਂ ਗੱਲ ਨਹੀਂ ਕਰ ਸਕਦੀ, ਕਿਤੇ ਉਹਦੇ ਉਦੋਂ ਵੀ ਤੈਨੂੰ ਕਦੇ ਕਦੇ ਸ਼ੱਕ ਹੁੰਦਾ ਹੋਵੇ ਉਹ 'ਤੇ?
ਸ਼ੱਕ ਕੀ ਬਈ, ਮੈਂ ਯਕੀਨ ਹੀ ਇੰਨਾ ਕੀਤਾ ਸੀ ਵੀ ਮੈਂ ਕਿਹਾ ਚੱਲ ਜੇ ਉਹਨੇ ਕਹਿ ਤਾ ਵੀ ਮੈਂ ਘਰਦਿਆਂ ਨਾਲ ਆ, ਮੈਨੂੰ ਇੰਨਾ ਹੁੰਦਾ ਸੀ ਵੀ ਚੱਲ ਘਰਦਿਆਂ ਨਾਲ ਹੀ ਹੋਊਗੀ ਯਾਰ ਹੈ ਨਾ।
ਹੂੰ
ਵੀ ਮੈਂ ਕਦੇ ਉਹਨੂੰ ਵੀ ਉਹ ਨਹੀਂ ਕੀਤਾ, ਮਜਬੂਰ ਨਹੀਂ ਕੀਤਾ ਵੀ ਮੇਰੇ ਨਾਲ ਹੁਣੀ ਗੱਲ ਕਰ, ਹੁਣੀ ਗੱਲ ਕਰ।
ਹੂੰ
ਕਿਉਂ ਮੈਨੂੰ ਐਂ ਸੀ ਵੀ ਚੱਲ ਇਹਨੇ ਕਿਹਾ ਵੀ ਘਰਦਿਆਂ ਨਾਲ ਆ, ਘਰਦਿਆਂ ਨਾਲ ਹੀ ਹੋਊਗੀ।
ਹੂੰ ਹੂੰ
ਚਲੋ ਮੈਨੂੰ ਕਹਿ ਦਿੰਦੀ ਮੈਂ ਆਪਦੀ ਮਾਂ ਨਾਲ ਆ, ਮੈਂ ਆਪਦੇ ਪਿਓ ਨਾਲ ਆ। ਮੈਂ ਧੱਕਾ ਵੀ ਕੀ ਕਰਦਾ ਬਈ ਜਦੋਂ ਕਹਿ ਦੇ ਮੈਂ ਆਪਦੇ ਪਿਓ ਨਾਲ ਆ, ਹੈ ਨਾ।
ਜੇ ਉਹ ਕਿਤੇ ਨਾਨਕੀ ਜਾਂਦੀ ਸੀ ਜਾਂ ਆਪਾਂ ਕਹਿ ਦਈਏ ਵੀ ਕਿਸੇ ਕਿਤੇ ਨਾ ਕਿਤੇ ਰਿਸ਼ਤੇਦਾਰੀ ਦੇ ਵਿੱਚ ਬਹਾਨਾ ਬਣਾ ਕੇ ਤੁਰ ਜਾਂਦੀ ਸੀ ਵੀ ਮੈਂ ਨਾਨਕੀ ਚੱਲੀ ਹਾਂ ਜਾਂ ਮਾਮੇ ਕੇ ਪਿੰਡ ਚੱਲੀ ਹਾਂ ਜਾਂ ਮਾਸੀ ਕੋਲ ਚੱਲੀ ਹਾਂ ਜਾਂ ਭੂਆ ਕੋਲ ਚੱਲੀ ਹਾਂ, ਤੇ ਉੱਥੇ ਕਹਿ ਦਿੰਦੀ ਸੀ ਵੀ ਮੇਰੀ ਮੂੰਹ ਭੂਆ ਕੋਲ ਪਈ ਆ ਜਾਂ ਮੇਰੀ ਮਾਮੀ ਕੋਲ ਪਈ ਆ ਜਾਂ ਮੇਰਾ ਫੁੱਫੜ ਮੇਰੇ ਕੋਲ ਪਿਆ ਜਾਂ ਮੇਰਾ ਭਰਾ ਮੇਰੇ ਕੋਲ ਪਿਆ ਜਾਂ ਮੇਰੀ ਨਾਨੀ ਮੇਰੇ ਕੋਲ ਪਈ ਆ। ਇਹੋ ਜਿਹੇ ਬਹਾਨੇ ਮਾਰ ਕੇ ਇਹ ਜਾਂਦੀ ਸੀ ਮੁੰਡਿਆਂ ਨੂੰ ਮਿਲਣ ਵਾਸਤੇ। ਦੋਸਤੋ, ਕਈ ਹੋਟਲਾਂ ਦੇ ਵਿੱਚ ਰਾਤਾਂ ਰੰਗੀਨ ਕੀਤੀਆਂ ਕਈ ਮੁੰਡਿਆਂ ਦੇ ਨਾਲ, ਤੇ ਇਹ ਬੰਦਾ ਜਿਹੜਾ ਹੈਗਾ ਇਹ ਪਲਾਨ ਬਣਾਈ ਬੈਠਾ ਸੀ ਵਿਆਹ ਦੇ, ਉਹ ਚੀਜ਼ਾਂ ਸੋਚੀ ਬੈਠਾ ਸੀ ਜਿਹੜੀਆਂ ਨਹੀਂ ਆਪਾਂ ਸੋਚਦੇ। ਜਦੋਂ ਇਹ ਉਹ ਚੀਜ਼ਾਂ ਸੋਚੀ ਬੈਠਾ ਸੀ ਜਿਹੜੀਆਂ ਆਪਾਂ ਕਿਸੇ ਨਾਲ ਵਿਆਹ ਕਰਾਉਣੇ ਹੁੰਦੇ ਆ ਵੀ ਆਪਾਂ ਵਿਆਹ ਤੋਂ ਬਾਅਦ ਐਂ ਰਵਾਂਗੇ, ਵਿਆਹ ਤੋਂ ਬਾਅਦ ਆਪਾਂ ਇੱਥੇ ਘੁੰਮਣ ਚੱਲਾਂਗੇ, ਇਹੋ ਜਿਹੇ ਸੁਪਨੇ ਵੀ ਸਜਾਏ ਹੋਣਗੇ ਬਈ ਸੀਗੇ ਬਾਈ ਵਿਆਹ ਤੋਂ ਬਾਅਦ?
ਸੁਪਨੇ ਬਈ ਮੈਂ ਤਾਂ ਉਹਦੇ ਨਾਲ ਵਿਆਹ ਤੱਕ ਦੇ ਸੁਪਨੇ ਸੋਚੀ ਖੜ੍ਹਾ ਸੀ।
ਹੂੰ
ਮੈਨੂੰ ਐਂ ਸੀ ਵੀ ਮੈਂ ਵੀ ਵਿਆਹ ਤੋਂ ਬਾਅਦ ਇੱਥੇ ਘੁੰਮਣ ਜਾਵਾਂਗੇ, ਵੀ ਸ਼ਿਮਲੇ ਜਾਵਾਂਗੇ ਘੁੰਮਣ, ਵੀ ਸ ਮਹੀਨਾ ਡੇਢ ਮਹੀਨਾ ਉੱਧਰ ਹੀ ਰਵਾਂਗੇ, ਹੈ ਨਾ, ਘਰ ਵਾਲੀ ਨਾਲ।
ਕਿੱਥੇ? ਹੂੰ ਹੂੰ
ਵੀ ਇੱਕ ਸੁਪਨਾ ਸਜਾਇਆ ਹੁੰਦਾ ਮਰਦ ਨੇ, ਹੈ ਨਾ, ਵੀ ਆਪਦੀ ਔਰਤ ਨਾਲ ਇੱਥੇ ਰਹੂੰਗਾ, ਵੀ ਐਂ ਕਰੂੰਗਾ, ਮੈਂ ਤਾਂ ਉਹਨੂੰ ਆਹ ਗਿਫਟ ਦੇ।
ਹੂੰ ਹੂੰ ਉਹ ਵੀ ਹਾਮੀ ਭਰਦੀ ਸੀ ਹਰ ਇੱਕ ਸੁਪਨੇ ਦੇ ਵਿੱਚ।
ਹਾਮੀ ਕੀ ਬਈ, ਉਹ ਤਾਂ ਮੇਰੇ ਦੇ ਨਾਲ ਵੀ ਮਤਲਬ ਗੁਰਦੁਆਰਿਆਂ ਤੱਕ ਗਈ ਹੋਈ ਆ ਮੱਥਾ ਟੇਕਣ, ਵੀ ਆਪਾਂ ਇਹ ਵਿਆਹ ਕਰਾਵਾਂਗੇ, ਇਹ ਸਹੁੰਆਂ ਤੱਕ ਖਾਧੀਆਂ ਹੋਈਆਂ ਮੇਰੇ ਨਾਲ ਨਾ, ਵੀ ਅਸੀਂ ਯਾਰ ਗੁਰਦੁਆਰਿਆਂ ਤੱਕ ਮੱਥਾ ਟੇਕਣ।
ਹੂੰ ਹੂੰ
ਵੀ ਮੈਂ ਤਾਂ ਤੂੰ ਐਂ ਦੇਖ ਲਾ ਬਈ, ਉਹਦੇ 'ਤੇ ਇੰਨਾ ਕੁ ਯਕੀਨ ਕੀਤਾ ਸੀ ਵੀ ਮੈਂ ਉਹਦੇ ਨਾਲ ਅੱਜ ਪੰਜ ਛੇ ਸਾਲ ਹੋ ਗਏ ਵੀ ਕਦੇ ਫਿਜ਼ੀਕਲ ਤੱਕ ਨਹੀਂ ਹੋਇਆ ਸੀ।
ਹੂੰ ਅੱਛਾ, ਪੰਜ ਛੇ ਸਾਲਾਂ ਦੇ ਵਿੱਚ ਫਿਜ਼ੀਕਲ ਵੀ ਨਹੀਂ ਹੋਇਆ ਉਹਦੇ ਨਾਲ?
ਵੀ ਮੈਂ ਫਿਜ਼ੀਕਲ ਨਹੀਂ ਹੋਇਆ ਬਈ, ਕਿਉਂਕਿ ਮੈਂ ਕਦੇ ਕਿਹਾ ਹੀ ਨਹੀਂ ਉਹਨੂੰ। ਮੈਨੂੰ ਵੀ ਮੇਰੀ ਨਿਗਾਹ 'ਚ ਤਾਂ ਵਿਆਹ ਤੋਂ ਬਾਅਦ ਹੀ ਫਿਜ਼ੀਕਲ ਹੋਣਾ ਸਹੀ ਸੀ।
ਹੂੰ
ਮਤਲਬ ਮੈਂ ਕਿਹਾ ਯਾਰ ਵਿਆਹ ਤੋਂ ਬਾਅਦ ਹੀ ਆਪਾਂ ਵੀ ਫਿਜ਼ੀਕਲ ਹੋਵਾਂਗੇ, ਹੈ ਨਾ। ਵੀ ਸ਼ਾਇਦ ਮੈਂ
ਤੂੰ ਤੂੰ ਕੁੜੀ ਨੂੰ ਆਤਮਾ ਦਿਲੋਂ ਮਨ ਤੋਂ ਪਿਆਰ ਕਰਦਾ ਸੀ।
ਹਾਂ, ਵੀ ਮੈਨੂੰ ਉਹਦੀ ਇੱਜ਼ਤ ਸਾਰਿਆਂ ਤੋਂ ਉੱਤੇ ਸੀ। ਮੈਨੂੰ ਐਂ ਸੀ ਵੀ ਯਾਰ ਕੁੜੀ ਨਾਲ ਫਿਜ਼ੀਕਲ ਹੋਵਾਂਗੇ ਤਾਂ ਹੀ ਹੋਵਾਂਗੇ ਜੇ ਵਿਆਹ ਹੋਇਆ ਤਾਂ, ਵਿਆਹ ਤੋਂ ਬਾਅਦ ਹੀ ਸਾਰਾ ਕੁਝ ਕਰਾਂਗੇ, ਉਹੀ ਸਹੀ ਆ ਨਾ।
ਹੂੰ ਹੂੰ ਹੂੰ
ਅਤੇ ਪਰ ਸ਼ਾਇਦ ਵੀ ਮੇਰੀ ਇਹੀ ਗਲਤੀ ਰਹੀ ਹੋਵੇ ਵੀ ਕੁੜੀ ਚਾਹੁੰਦੀ ਹੋਵੇ ਤਾਂ ਮੈਂ ਉਹਨੂੰ ਨਾ ਕਿਹਾ ਹੋਵੇ, ਹੈ ਨਾ, ਵੀ ਕੁੜੀ।
ਹੂੰ ਹੂੰ ਅੱਛਾ, ਵੀ ਤੇਰਾ ਕਹਿਣਾ ਇਹ ਆ ਵੀ ਕਿਤੇ ਨਾ ਕਿਤੇ ਕੁੜੀ ਦਾ ਦਿਲ ਕਰਦਾ ਹੋਊਗਾ ਵੀ ਫਿਜ਼ੀਕਲ ਹੋਵਾਂ ਮੈਂ, ਪਰ ਕਿਤੇ ਨਾ ਕਿਤੇ ਤੈਨੂੰ ਐਂ ਲੱਗਦਾ ਵੀ ਉਹ ਮੈਥੋਂ ਗਲਤੀ ਹੋਈ ਆ।
ਬਈ ਕਰਦਾ ਹੀ ਹੋਊਗਾ, ਤਾਂ ਹੀ ਤਾਂ ਇੰਨੇ ਥਾਂ ਮੂੰਹ ਮਾਰਦੀ ਸੀ, ਤਾਂ ਹੀ ਤਾਂ।
ਕਿ ਇਹ ਵੀ ਹੋ ਸਕਦਾ ਵੀ ਵਧੀਆ ਹੋਇਆ ਜਿਹੜਾ ਕੁਝ ਹੋਇਆ, ਉਹ ਵਧੀਆ ਵੀ ਹੋਇਆ।
ਵਧੀਆ ਬਈ ਉਹਦੇ ਲਈ ਤਾਂ ਚਲੋ ਵਧੀਆ ਹੀ ਸੀ ਜਿਹੜਾ ਕੋਈ ਕਰੀ ਜਾਂਦੀ ਸੀ, ਮਾੜਾ ਤਾਂ ਆਪਣੇ।
ਵੀ ਜਿਹੜਾ ਤੈਨੂੰ ਪਤਾ, ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਕਿਸੇ ਹੋਰ ਮੁੰਡੇ ਨਾਲ ਫਿਰਦੀ ਹੈ, ਜਾਂ ਕੋਈ ਸੀ I D ਦਿੱਤੀ ਹੋਵੇ ਕਿਸੇ ਯਾਰ ਬੇਲੀ ਨੇ, ਜਾਂ ਤੈਨੂੰ ਕੋਈ ਸ਼ੱਕ ਹੁੰਦਾ ਹੋਵੇ ਪਹਿਲਾਂ ਹੀ?
ਬਈ ਯਾਰ ਬੇਲੀ ਵੀ ਕਹਿਣ ਲੱਗ ਗਏ ਸੀ ਐਕਚੁਅਲ ਜਿਹਨੂੰ ਪਤਾ ਤਾਂ ਲੱਗ ਹੀ ਜਾਂਦਾ ਯਾਰ। ਹੁਣ ਜੇ ਕਿਸੇ ਬੰਦੇ ਨਾਲ ਤੂੰ ਪੰਜ ਸਾਲ, ਆਪਾਂ ਤਾਂ ਇੱਕ ਜੇ ਕੁੱਤਾ ਵੀ ਪਾਲ ਲਈਏ ਨਾ ਬਈ, ਕੁੱਤੇ ਦਾ ਪਤਾ ਲੱਗ ਜਾਂਦਾ ਕਦੋਂ ਰੋਟੀ ਮੰਗਦਾ ਉਹ, ਵੀ ਕਦੋਂ ਉਹਨੂੰ ਬਾਥਰੂਮ ਆਉਂਦਾ, ਹੈ ਨਾ।
ਹੂੰ ਹੂੰ ਹੂੰ
ਪਰ ਉਹ ਤਾਂ ਫਿਰ ਵੀ ਯਾਰ ਜਨਾਨੀ ਸੀ, ਪੰਜ ਛੇ ਸਾਲ ਹੋ ਗਏ ਮੇਰੇ ਨਾਲ ਰਹਿੰਦੀ ਨੂੰ ਉਹਨੂੰ, ਹੈ ਨਾ।
ਹੂੰ ਹੂੰ
ਉਹਦਾ ਤਾਂ ਮੈਂ ਗੱਲ ਗੱਲ ਤੋਂ ਪਤਾ ਲੱਗਣ ਲੱਗ ਗਿਆ, ਹੁਣ ਪਤਾ ਲੱਗ ਗਿਆ ਵੀ ਹੁਣ ਚੋ ਚੋਦ ਕਰਨ ਲੱਗ ਗਈ ਆਪਣੇ ਨਾਲ ਉਹ, ਵੀ ਨਹੀਂ ਉਹ ਜਿਹੀ ਰਹੀ ਜਿਹੋ ਜਿਹੀ ਆਪਾਂ ਸਮਝਦੇ ਸੀ ਪਹਿਲਾਂ ਸੀ ਆਪਣੇ ਨਾਲ।
ਨਹੀਂ, ਹੁਣ ਜਦੋਂ ਜਦੋਂ ਦਾ ਤੈਨੂੰ ਲੱਗਿਆ ਵੀ ਹਾਂ ਵੀ ਕਈ ਮੁੰਡਿਆਂ ਨਾਲ ਰਿਲੇਸ਼ਨ ਬਣਾਈ ਬੈਠੀ ਆ, ਗੱਲਬਾਤ ਦਾ ਸਿਲਸਿਲਾ ਜਿਵੇਂ ਫੋਨ ਤੇ ਗੱਲ ਕਰਨੀ, ਚੈਟ ਕਰਨੀ, WhatsApp ਤੇ, Instagram ਤੇ ਕਿਤੇ ਨਾ ਕਿਤੇ ਗੱਲ ਕਰਨੀ, ਕਿਤੇ ਕਿਤੇ ਤੈਨੂੰ ਲੱਗਦਾ ਸੀਗਾ ਵੀ ਮੈਥੋਂ ਭੱਜਦੀ ਆ ਜਾਂ ਮੇਰੇ ਨਾਲ ਗੱਲ ਨਹੀਂ ਕਰਦੀ, ਮੇਰੇ ਨਾਲ ਸਵਾਦ ਨਹੀਂ
ਟਾਈਮ ਘੱਟ ਗਿਆ ਸੀ ਨਾ ਬਈ, ਟਾਈਮ ਘੱਟ ਗਿਆ ਸੀ। ਜਿੰਨਾ ਉਹਨੇ ਮੈਨੂੰ ਪਹਿਲਾਂ ਟਾਈਮ ਦੇਣਾ, ਵੀ ਪਹਿਲਾਂ ਟਾਈਮ ਦੇਣਾ ਉਹਨੇ ਮੈਨੂੰ, ਵੀ ਪਹਿਲਾਂ ਮੇਰੇ ਨਾਲ ਦਿਨ ਬਿਤਾਉਣੇ, ਗੱਲਾਂ ਕਰਨੀਆਂ ਮੇਰੇ ਨਾਲ, ਵੀ ਉਹ ਜੀ ਹਰ ਗੱਲ ਸ਼ੇਅਰ ਕਰਨੀ, ਉਹ ਗੱਲਾਂ ਨਹੀਂ ਰਹਿ ਗਈਆਂ ਸੀ ਹੁਣ।
ਉਹ ਗੱਲ ਕੀਤੀ ਨਹੀਂ ਕਿਸੇ ਨਾਲ। ਹੂੰ ਹੂੰ ਹੂੰ
ਕਿਤੇ ਤਾਂ ਯਾਰ ਸਾਰਾ ਸਾਰੀ ਰਾਤ ਗੱਲ ਕਰੀ ਜਾਣੀ, ਅੱਧਾ ਅੱਧਾ ਦਿਨ ਸਾਰ ਕੋਲ ਬੈਠੇ ਗੱਲਾਂ ਹੀ ਨਹੀਂ ਮੁੱਕਦੀਆਂ।
ਹੂੰ
ਹੁਣ ਕਿਤੇ ਵੀ ਕੁਛ ਨਹੀਂ, ਓਕੇ ਠੀਕ ਆ, ਰੋਟੀ ਤੋਂ ਇਲਾਵਾ ਕੋਈ ਗੱਲ ਹੀ ਨਹੀਂ ਆਉਂਦੀ ਹੈ ਨਾ।
ਹੂੰ
ਰਾਤ ਨੂੰ ਨੌ ਵਜੇ ਤੋਂ ਪਹਿਲਾਂ ਨੀਂਦ ਆਉਣ ਲੱਗ ਜਾਂਦੀ ਆ।
ਹੂੰ
ਹਰ ਰੋਜ਼ ਤੀਜੇ ਕੁ ਰਾਤ ਕਦੇ ਬ- ਕੁੜੀ ਬਿਮਾਰ ਹੋ ਜਾਂਦੀ ਆ, ਕਦੇ ਨਾਨਕੀ, ਕਦੇ ਘਰ ਦੇ, ਕਦੇ ਕੋਈ ਮਰ ਗਿਆ, ਕਦੇ ਉੱਧਰ ਜਾਣਾ ਪੈ ਗਿਆ, ਵੀ ਇੱਦਾਂ ਬਹਾਨੇ ਜ਼ਿਆਦੇ, ਵੀ ਪਿਆਰ ਮੁਹੱਬਤ ਵਾਲੀਆਂ ਗੱਲਾਂ ਘੱਟ ਗਈਆਂ ਸੀ।
ਤੈਨੂੰ ਕਿਵੇਂ ਪਤਾ ਲੱਗਿਆ, ਕਿਹੜੀ ਗੱਲ ਤੋਂ ਪਤਾ ਲੱਗ ਗਿਆ ਵੀ ਕਿ ਫੜ ਲਿਆ ਸੀ ਤੂੰ ਕਿਤੇ ਕੋਈ ਗੱਲ ਨਾ ਗੱਲ ਕਸ?
ਫੜਿਆ ਨਹੀਂ ਬਈ, ਮੈਨੂੰ ਨਾ ਯਕੀਨ ਤਾਂ ਉਹਦੇ 'ਤੇ ਬਾਅਦ 'ਚ ਵੀ ਨਹੀਂ ਹੋਇਆ ਸੀ, ਵੀ ਜਦੋਂ ਵੀ ਯਾਰ ਬੇਲੀ ਕਹਿਣ ਲੱਗ ਗਏ ਜਾਂ ਉਹਨੇ ਟਾਈਮ ਘਟਾਉਣਾ। ਮੈਂ ਕਿਹਾ ਕਈ ਵਾਰੀ ਕੁੜੀ ਉਹੀ ਬਿਜੀ ਹੋ ਜਾਂਦੀ ਹੈ ਯਾਰ, ਚਲੋ ਹੈ ਨਾ ਵੀ ਟਾਈਮ ਹੌਲੀ ਹੌਲੀ, ਹਮੇਸ਼ਾ ਦਿਨ ਉਹੋ ਜਿਹੇ ਨਹੀਂ ਰਹਿੰਦੇ ਹੁੰਦੇ।
ਹੂੰ ਅੱਛਾ।
ਵੀ ਮੈਂ ਕਿਹਾ ਕੁੜੀ ਕਈ ਵਾਰੀ ਊਂ ਵੀ ਬਿਜੀ ਹੋ ਜਾਂਦੀ ਹੈ, ਹਮੇਸ਼ਾ ਦਿਨ ਉਹੋ ਜਿਹੇ ਨਹੀਂ ਰਹਿੰਦੇ ਹੁੰਦੇ, ਵੀ ਜਿਹੋ ਜਿਹੇ ਚਲੋ ਆਪਾਂ ਸੋਚ ਰਹੇ ਸਟਾਰਟਿੰਗ ਹੁੰਦੀ ਆ ਹੌਲੀ ਹੌਲੀ ਪਿਆਰ ਮੁਹੱਬਤ ਅਕਸਰ ਘੱਟ ਹੀ ਜਾਂਦਾ ਹੁੰਦਾ ਸੀ, ਪਰ ਇੰਨੀ ਛੇਤੀ ਇੱਕਦਮ ਘੱਟ ਜੂ ਉਹ ਨਹੀਂ ਸੀ ਮੈਂ ਕਦੇ ਸੋਚਿਆ ਹੈ ਨਾ।
ਹੂੰ ਹੂੰ ਹੂੰ
ਵੀ ਕੁੜੀ ਦਾ ਇੰਨਾ ਕਰਨ ਦੇ ਬਾਵਜੂਦ ਵੀ ਕੁੜੀ ਯਾਰ ਕਿਸੇ ਹੋਰ ਦੇ ਮੂੰਹ ਮਾਰੂ। ਵੀ ਜੇ ਉਹਨੂੰ
ਤੂੰ ਤਾਂ ਮੈਨੂੰ ਕਿਹਾ ਵੀ ਮੈਂ ਨਾਨਕੀ ਜਾਂਦੀ, ਮੈਨੂੰ ਪਤਾ ਸੀ ਵੀ ਸ਼ਿਮਲੇ ਜਾਂਦੀ ਹੈ, ਮੈਂ ਚੈਟ ਪੜ੍ਹ ਲਈ ਸੀਗੀ, ਮੈਂ WhatsApp scan ਕਰ ਲਿਆ ਸੀਗਾ। ਹੂੰ
ਅਤੇ ਉਹ ਇਹ ਗੱਲ ਭੁੱਲ ਗਈ ਸੀ ਵੀ ਉਹਦੀ ਇੰਸਟਾ I D ਵੀ ਮੇਰੇ ਕੋਲ ਚੱਲਦੀ ਆ।
ਹੂੰ
ਵੀ ਉਹਨੂੰ ਕੋ ਵੀ ਉਹ ਰਾਤ ਨੂੰ ਜਿਵੇਂ ਵੀ ਮੈਨੂੰ ਉਹਨੇ ਕਿਹਾ ਵੀ ਮੈਂ ਸੌਂਦੀ ਹਾਂ, ਮੈਂ ਕਿਹਾ ਠੀਕ ਆ ਸੋ ਜਾ। ਵੀ ਮੈਨੂੰ ਤਾਂ ਹੁਣ ਕਿੱਥੇ ਨੀਂਦ ਆਉਂਦੀ ਸੀ ਵੀ ਜੇ ਯਾਰ ਜੇ ਕਿਸੇ ਕੁੜੀ ਨਾਲ ਰਾਤ ਦੇ ਦੋ ਦੋ ਵਜੇ ਤਿੰਨ ਤਿੰਨ ਵਜੇ ਤੱਕ ਗੱਲਾਂ ਕੀਤੀਆਂ ਹੋਣ, ਕੁੜੀ ਕਹਿ ਦੇ ਵੀ ਮੈਂ ਅੱਠ ਵਜੇ ਸੌਂਦੀ ਹਾਂ, ਵੀ ਕੁੜੀ ਤਾਂ ਚੱਲ ਕਹਿ ਜੂ, ਹੁਣ ਆਪਾਂ ਨੂੰ ਥੋੜ੍ਹੀ ਨੀਂਦ ਆਊ।
ਹੂੰ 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 ਹੂੰ
ਵੀ ਮੈਨੂੰ ਕਿੱਥੇ ਨੀਂਦ ਆਉਂਦੀ ਸੀ। ਮੈਂ ਚਲੋ ਜਾਗ ਹੀ ਗਿਆ, ਮੈਂ ਆਪਦਾ ਵੀ ਮੂਵੀ ਦੇਖਣ ਲੱਗ ਗਿਆ, ਬੇਚਿੰਤ ਹੋ ਕੇ ਮੈਂ ਮੂਵੀ ਦੇਖੀ ਜਾਂਦਾ।
ਹੂੰ ਹੂੰ
ਵੀ ਇੱਦਾਂ ਹੀ ਜਦੋਂ ਵੀ ਇੰਸਟਾ 'ਤੇ ਉੱਤੇ ਦੇਖਿਆ ਮੈਂ ਨੋਟੀਫਿਕੇਸ਼ਨ ਆਈ ਜਾਂਦੇ, ਮੈਂ ਜਦੋਂ ਚੈਟ ਖੋਲ੍ਹ ਕੇ ਦੇਖੀ ਅਤੇ ਉਹ ਐਂ ਭੁੱਲ ਗਈ ਕਮਲੀ ਵੀ ਮੇਰੀ I D ਵੀ ਕਿਸੇ ਕੋਲ ਚੱਲਦੀ ਆ। ਮੈਂ ਪੜ੍ਹ ਲਿਆ ਸੀ ਚੈਟ ਚੂਟ, ਰਾਤ ਨੂੰ ਪਲੈਨਿੰਗ ਪਲੂਨਿੰਗ ਬਣਾਈ ਵੀ ਕੱਲ੍ਹ ਨੂੰ ਮੈਂ ਜਾਂ ਬਹਾਨਾ ਮਾਰ ਕੇ ਆ ਜੂੰਗੀ ਵੀ ਆਪਾਂ ਚੱਲਾਂਗੇ ਘੁੰਮਣ। ਉਹਨਾਂ ਨੇ ਸ਼ਿਮਲੇ ਸ਼ਿਮਲੇ ਜਾਣ ਦਾ ਪ੍ਰੋਗਰਾਮ ਸੀ ਕੋਈ ਇੱਥੋਂ, ਵੀ ਕਹਿੰਦੀ ਕੱਲ੍ਹ ਨੂੰ ਮੈਂ ਘਰੇ ਤਾਂ ਮੈਂ ਕਹਿ ਦੂੰ ਵੀ ਕਾਲਜ 'ਚ ਮੇਰਾ ਕੋਈ ਪ੍ਰੋਗਰਾਮ ਆ, ਨਾਈਟ ਲੱਗ ਜੂ ਮੈਨੂੰ ਅਤੇ ਦਿਨ ਵੀ ਲੱਗ ਜੂ ਹੈ ਨਾ।
ਹੂੰ
ਅਤੇ ਮੈਨੂੰ ਉਹਨੇ ਕਹਿ ਤਾ ਵੀ ਮੈਂ ਵੀ ਵੀ ਮੇਰਾ ਮਾਮਾ ਬਿਮਾਰ ਹੋ ਗਿਆ ਵੀ ਸਾਨੂੰ ਵੀ ਮੈਨੂੰ ਉਹਨੇ ਅਗਲੇ ਦਿਨ ਕਹਿ ਤਾ ਵੀ ਮੇਰਾ ਮਾਮਾ ਬਿਮਾਰ ਹੋ ਗਿਆ, ਮੈਨੂੰ ਪੀ ਜੀ ਆਈ ਹਸਪਤਾਲ 'ਚ ਹੀ ਰਹਿਣਾ ਪੈਣਾ ਇੱਕ ਦੋ ਦਿਨ, ਵੀ ਜ਼ਿਆਦਾ ਕੰਡੀਸ਼ਨ ਡਾਊਨ ਹੋ ਗਈ ਦੀ।
ਹੂੰ ਹੂੰ
ਮੈਂ ਵੀ ਚਲੋ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਚਲੋ ਠੀਕ ਆ, ਵੀ ਮੈਂ ਉਹਨੂੰ ਸੱਚ ਨਾ ਦੱਸਿਆ ਵੀ ਮੈਨੂੰ ਪਤਾ ਲੱਗ ਗਈ ਆ ਵੀ ਜਿਹੜੀ ਤੂੰ ਪਲੈਨਿੰਗ ਖੇਡਦੀ ਫਿਰਦੀ।
ਹੂੰ
ਮੈਂ ਕਿਹਾ ਚੱਲ ਕੋਈ ਨਾ ਜਾ ਆ।
ਹੂੰ।
ਉਹ ਫਿਰ ਅਗਲੇ ਦਿਨ ਚਲੋ ਉਹਨੇ ਮੈਨੂੰ ਉਵੇਂ ਹੀ ਝੂਠ ਝਾਟ ਮਾਰ ਕੇ ਸੁਬਾਹ ਟਾਈਮ ਨਹੀਂ, ਨੌ ਦਸ ਵਜੇ ਦਾ ਟਾਈਮ ਸੀ ਜਦੋਂ ਕਹਿੰਦੀ ਵੀ ਚਲੋ ਮੈਂ ਚੱਲੀ ਆ। ਮੈਂ ਕਿਹਾ ਠੀਕ ਹੈ ਚਲੋ ਜਾ ਵੜ। ਵੀ ਮੈਂ ਕਿਹਾ ਚੱਲ ਜਾ ਆਉਣ ਦੇ, ਕੋਈ ਗੱਲ ਨਹੀਂ। ਉਹ ਜਾ ਆਈ, ਦੋ ਦਿਨ ਉਹ ਲਾ ਆਏ। ਮੈਂ ਕਿਹਾ ਚਲੋ ਮੈਂ ਉੱਦਾਂ ਹੀ ਆਪਦਾ ਨੋਰਮਲ, ਮੈਂ ਕੋਈ ਗੱਲ ਨਹੀਂ। ਅਗਲੇ ਦਿਨ ਕਾਲਜ ਆਈ, ਮੈਂ ਅਸੀਂ ਬੈਠੇ, ਮੈਂ ਉਹਨੂੰ ਕਿਹਾ ਬੈਠ ਤੂੰ, ਮੈਂ ਚਾਹ ਲੈ ਕੇ ਆਉਣਾ ਦੋ ਕੱਪ। ਮੈਂ ਕਿਹਾ ਮੇਰਾ ਫੋਨ ਡਾਊਨ ਆ, ਵੀ ਚੱਲ ਮੈਂ ਚਾਹ ਲੈ ਆਵਾਂ, ਮੈਨੂੰ ਫੋਨ ਦੇ ਦੇ ਤੇਰੇ ਵਾਲੇ ਤੇਰੇ ਵਾਲੇ ਫੋਨ ਤੋਂ ਵੀ ਘਰੇ ਆਊਂਗਾ ਪੈਸੇ ਆਨਲਾਈਨ, ਵੀ ਮੇਰੇ ਕੋਲ ਕੈਸ਼ ਹੈ ਨਹੀਂ ਐਕਚੁਅਲ 'ਚ। ਹਾਂ ਵੀ ਬਹਾਨੇ ਨਾਲ ਪਹਿਲਾਂ ਤਾਂ ਫੋਨ ਤੋਂ ਨਾ ਜੇ ਕਰਨ ਲੱਗੀ ਵੀ ਐਂ ਜੋ ਮੇਰੇ ਕੋਲ ਪੈਸੇ ਆਨਲਾਈਨ ਹੈ ਨਹੀਂ, ਐਂ ਜੋ ਫਲਾਣਾ ਢੰਗ। ਮੈਂ ਕੋਈ ਨਾ ਆਪਦੇ ਯਾਰ ਬੇਲੀ ਤੋਂ ਕਰਾ ਲੈਣਾ ਕਿਸੇ ਤੋਂ। ਆਹ ਨੁੱਕਰ ਜੀ ਕਰਨ ਲੱਗੀ ਵੀ ਕਹਿੰਦੀ ਨਹੀਂ ਮੇਰਾ ਫੋਨ ਐ ਜੋ ਮੇਰੇ ਕੋਲ ਪੈਸੇ ਹੈ ਨਹੀਂ। ਮੈਂ ਕੋਈ ਨਾ ਪੈਸੇ ਮੈਂ ਕਰਾ ਲੈਣਾ ਆਪਦੇ ਯਾਰ ਬੇਲੀ ਤੋਂ ਕਿਸੇ ਤੋਂ, ਵੀ ਤੂੰ ਫੋਨ ਤਾਂ ਦੇ ਦੇ, ਇੱਕ ਮਿੰਟ 'ਚ ਮੁੜ ਆਉਣਾ। ਵੀ ਇੱਕ ਵਾਰੀ ਉਹਨੇ ਚੱਲ ਵੀ ਮਤਲਬ ਉਹਨੂੰ ਪਤਾ ਲੱਗ ਗਿਆ, ਉਹ ਵੀ ਸ਼ੱਕ ਹੋ ਗਿਆ ਮੈਨੂੰ ਲੱਗਦਾ, ਉਹਨੇ ਫੜਾਤਾ ਫੋਨ। ਤੇ ਜਦੋਂ ਬਈ ਮੈਂ ਜਾ ਕੇ ਦੇਖਿਆ ਨਾ ਪਾਸੇ, ਮੇਰੀ ਤਾਂ ਰੂਹ ਕੰਬ ਗਈ ਉਹ ਇਹੋ ਜਿਹਾ ਕੁਛ ਦੇਖ ਕੇ ਵੀ ਯਾਰ ਮੈਨੂੰ ਲੱਗਿਆ ਚੱਲ ਇੱਕ ਨਾ ਗਈ ਹੋਊਗੀ, ਪਰ ਜਦੋਂ ਮੈਂ ਉਹਦੀ ਹਿਡਨ ਦੇਖੀ ਬਾਬੇ, ਇੰਨੇ ਲੋਕਾਂ ਨਾਲ ਉਹਦੀਆਂ ਯਾਰ ਰਾਤਾਂ ਬਿਤਾਈਆਂ ਹੋਈਆਂ ਸੀ ਉਹਨੇ ਵੀ, ਇੰਨੀਆਂ ਫੋਟੋਆਂ ਇਹੋ ਜਿਹੀਆਂ ਇਹੋ ਜਿਹੀਆਂ ਵੀਡੀਓ ਜਿਹੜੀਆਂ ਤਾਂ ਮੈਂ ਕਦੇ ਸੋਚੀਆਂ ਵੀ ਨਹੀਂ ਸੀ।
ਹੂੰ ਫਿਰ
ਵੀ ਜੇ ਯਾਰ ਉਹਨੂੰ ਇਹੋ ਜਿਹਾ ਕੁਛ ਹੀ ਚਾਹੀਦਾ ਸੀ, ਉਹ ਕਮਲੀ ਮੈਨੂੰ ਸੱਚ ਹੀ ਦੱਸ ਦਿੰਦੀ ਵੀ ਮੈਨੂੰ।
ਫਿਰ ਫੋਨ ਰੱਖਿਆ ਉਹਦੇ ਸਾਹਮਣੇ, ਵਿਆਹ ਕੀ ਆ?
ਰੱਖਿਆ ਕਿ ਬਈ ਮੈਂ ਆਪਾਂ ਤਾਂ ਫਿਰ ਕਾਲਜ 'ਚ ਹੀ ਕੁੱਟਿਆ ਫੜ ਕੇ। ਮੈਂ ਕਿਹਾ ਵੀ ਭੈਣ ਹੋਰ, ਮੈਂ ਕਿਹਾ ਸੱਚ ਦੱਸ ਦੇ।
ਹੂੰ ਕੁੜੀ ਨੂੰ ਕੁੱਟਿਆ? ਕਿਸੇ ਨੇ ਪੁੱਛਿਆ ਨਹੀਂ ਵੀ ਕਿਉਂ ਕੁੱਟੀ ਇਹਨਾਂ?
ਲੋਕ ਪੁੱਛਦੇ ਸੀ ਕਿ ਮੈਂ ਕਿਹਾ ਬਈ ਹੁਣ ਮੈਂ ਅਗਲੇ ਨੂੰ ਕੀ ਦੱਸਾਂ ਵੀ, ਮੈਂ ਕਿਹਾ ਦੂਰ ਹੋ ਜਾਓ ਬਸ, ਆਪਦਾ ਪਾਸੇ ਹੋ ਜਾਓ, ਤੁਸੀਂ ਕੀ ਲੈਣਾ ਮੇਰੀ ਲਾਈਫ ਆ। ਮੈਂ ਕਿਹਾ ਮੈਂ ਉਹਨੂੰ ਕੁੱਟਿਆ, ਮੈਂ ਉਹਨੂੰ ਕਿਹਾ ਵੀ ਲੈ ਵੀ ਅੱਜ ਤੋਂ ਬਾਅਦ ਮੈਨੂੰ ਮੂੰਹ ਨਾ ਦਿਖਾਈ।
ਹੂੰ
ਮੈਂ ਕਿਹਾ ਆਪਦਾ ਵੀ ਆਪਦਾ ਭੱਜ ਜਾ, ਵੀ ਤੂੰ ਮੇਰੇ ਨਾਲ ਬਹੁਤ ਮਾੜੀ ਕੀਤੀ।
ਹੂੰ
ਨਾ ਨੁੱਕਰਦੀ, ਨਹੀਂ ਇੱਦਾਂ ਦਾ ਕੁਛ ਨਹੀਂ, ਵੀ ਤੂੰ ਗਲਤ ਸਮਝਦਾ ਤੂੰ ਇਹ ਵੋ। ਮੈਂ ਕਿਹਾ ਸਾਰਾ ਕੁਝ ਸਾਹਮਣੇ ਪਿਆ, ਹਲੇ ਵੀ ਤੂੰ ਮੈਨੂੰ ਕਹਿੰਦੀ ਆ ਵੀ ਮੈਂ ਗਲਤ ਸਮਝਦਾ। ਪਰ ਬਾਅਦ 'ਚ ਮੈਂ ਕਿਹਾ ਯਾਰ ਚੱਲ ਕੋਈ ਨਾ, ਤੂੰ ਜਿਹੜੀ ਕਰਨੀ ਸੀ ਕਰਨੀ। ਮੈਂ ਕਿਹਾ ਜੇ ਤੈਨੂੰ ਵੀ ਫਿਜ਼ੀਕਲੀ ਵੀ ਪਸੰਦ ਸੀ, ਤੂੰ ਮੈਨੂੰ ਦੱਸ ਤਾਂ ਦਿੰਦੀ ਵੀ ਮੈਂ ਕਿਹੜਾ ਮਾੜਾ ਸੀ।
ਹੂੰ
ਤੂੰ ਇੱਕ ਵਾਰੀ ਕਹਿੰਦੀ ਤਾਂ ਸੀ ਮੈਂ ਫਿਜ਼ੀਕਲ ਹੋਣਾ। ਮੈਂ ਤਾਂ ਕਿਤੇ ਐਂ ਸਮਝਦਾ ਵੀ ਵਿਆਹ ਤੋਂ ਬਾਅਦ ਹੀ ਇਹ ਸਾਰਾ ਕੁਝ ਸਹੀ ਆ, ਤੇ ਉਹਦੇ ਲਈ ਇਹ ਵਿਆਹ ਤੋਂ ਪਹਿਲਾਂ ਹੀ ਸਾਰਾ ਕੁਝ ਇਹੀ ਸਹੀ ਸੀ।
ਅੱਛਾ, ਕੀ ਕਹਿਣਾ ਚਾਹੁੰਦਾ ਇਹੋ ਜਿਹੇ ਕੁੜੀਆਂ ਬਾਰੇ ਜਿਹੜੀਆਂ ਇਹੋ ਜਿਹਾ ਕੰਮ ਕਰਦੀਆਂ?
ਬਸ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਬਈ ਆਹ ਕੁੜੀਆਂ ਨੂੰ ਤਾਂ ਮੈਂ ਇੱਕੋ ਅਪੀਲ ਕਰਨਾ, ਹਾਂ ਵੀ ਮੈਂ ਐਂ ਹੀ ਕਹਿਣਾ ਵੀ ਇੱਦੋਂ ਚੰਗਾ ਤਾਂ ਕਿਸੇ ਮੁੰਡੇ ਨਾਲ ਗੱਲ ਹੀ ਨਾ ਕਰੋ, ਕਿਸੇ ਨਾਲ ਖੇਡੋ ਹੀ ਨਾ ਦਿਲ ਨਾਲ, ਵੀ ਅਗਲਾ ਤੁਹਾਡੇ ਨਾਲ ਐਡੇ ਸੁਪਨੇ ਸਜਾ ਲੈਂਦਾ, ਤੁਸੀਂ ਐਨ ਆ ਕੇ ਮੌਕੇ 'ਤੇ ਇਹੋ ਜਿਹਾ ਕੰਮ ਕਰਦੀਆਂ।
ਗੱਲ ਹੀ ਨਾ ਕਰੋ। ਹੂੰ ਹੂੰ ਹੂੰ
ਜੇ ਜਿਹੜਾ ਕੋਈ ਤੁਹਾਨੂੰ ਚਾਹੀਦਾ ਹੁੰਦਾ ਤੁਸੀਂ ਸੱਚ ਹੀ ਦੱਸ ਦਿਆ ਕਰੋ ਵੀ ਸਾਨੂੰ ਵੀ ਫਿਜ਼ੀਕਲ ਹੀ ਚਾਹੀਦਾ, ਸਾਨੂੰ ਫਿਜ਼ੀਕਲ ਦਿਓ।
ਹੂੰ ਹੂੰ
ਤੁਹਾਨੂੰ ਜੇ ਉਹ ਫਿਜ਼ੀਕਲ ਨਹੀਂ ਦਿੰਦਾ ਫਿਰ ਤੁਸੀਂ ਚੇਂਜ ਹੋ, ਫਿਰ ਤੁਹਾਡੇ ਲਈ ਤਾਂ ਫਿਜ਼ੀਕਲ ਹੀ ਸਾਰਾ ਕੁਛ ਹੋ ਗਿਆ। ਹਾਂ ਵੀ ਮੋ- ਅਗਲੇ ਦੇ ਇਮੋਸ਼ਨ ਨਾਲ ਇਮੋਸ਼ਨ ਨਾਲ ਖੇਡਣਾ।
ਸਵਾਦ ਦੀ ਦੁਨੀਆ ਰਹਿ ਗਈ ਕਿਤੇ ਨਾ ਕਿਤੇ।
ਬਈ ਸਵਾਦ ਦੀ ਸਾਰੀ ਦੁਨੀਆ ਹੀ ਸਵਾਦ ਦੀ ਰਹਿ ਗਈ ਜਿਹੜੇ ਹਿਸਾਬ ਨਾਲ ਮੇਰੇ ਨਾਲ ਹੋਈ ਹੈ। ਮੈਂ ਤਾਂ ਕਹਿੰਦਾ ਵੀ ਰਹਿ ਹੀ ਸਵਾਦ ਗਿਆ ਵੀ ਅੱਜ ਕੱਲ੍ਹ ਵੀ ਚੱਲ ਐਂ ਹੀ ਸਹੀ ਆ ਵੀ ਸਵਾਦ ਲਓ, ਵੀ ਆਪਦਾ ਵੀ ਕੰਮ ਕੱਢੋ ਅਤੇ ਯਾਰ ਛੱਡੋ, ਉਹ ਵਾਲੀ ਗੱਲ ਹੋ ਗਈ।
ਹੂੰ ਹੂੰ
ਵੀ ਆਪਦਾ ਜਿਹੜਾ ਕੋਈ ਮਤਲਬ ਹੈਗਾ ਉਹਦਾ ਮਤਲਬ ਕੱਢੋ ਅਤੇ ਆਪਦਾ ਛੱਡ ਦਿਓ।
ਬਹੁਤ ਬਹੁਤ ਧੰਨਵਾਦ।
ਬਈ।
ਦੋਸਤੋ, ਜਿਹੜਾ ਇਹ ਮੁੰਡਾ ਤੁਹਾਡੇ ਸਾਹਮਣੇ ਲਿਆ ਕੇ ਵਿਖਾਇਆ, ਇਹਨੇ ਆਪਣੀ ਕਹਾਣੀ ਸੁਣਾਈ ਆ ਵੀ ਮੇਰੇ ਨਾਲ ਕੀ ਬੀਤੀ ਆ। ਕਿਸੇ ਕੁੜੀ ਨੂੰ ਪਿਆਰ ਕਰਦਾ ਸੀ, ਦਿਲੋਂ ਪਿਆਰ ਕਰਦਾ ਸੀ, ਸੁਪਨੇ ਸਜਾਈ ਬੈਠਾ ਸੀ ਉਹਦੇ ਨਾਲ। ਟੂਟੀ ਤੇ ਪੈਰ ਨਾ ਰੱਖਦੀ, ਪਰੇ ਕਰਦੇ।
ਅ, ਮੈਂ ਸੋਚੀ ਬੈਠਾ ਸੀ, ਕਹਿੰਦਾ ਵੀ ਮੈਂ ਉਹਦੇ ਨਾਲ ਇੱਥੇ ਰਹੂੰਗਾ, ਇੱਥੇ ਸ਼ਿਮਲੇ ਘੁੰਮਣ ਜਾਊਂਗਾ ਜਾਂ ਮੈਂ ਉਹਦੇ ਨਾਲ ਜ਼ਿੰਦਗੀ ਬਤੀਤ ਕਰੂੰਗਾ। ਕੀ ਕੀ ਸੁਪਨੇ ਉਹ ਸੋਚੀ ਬੈਠਾ ਸੀਗਾ, ਆਪਣੇ ਮਾਂ ਪਿਓ ਨਾਲ ਉਹਦੀ ਗੱਲ ਵੀ ਕਰਵਾਉਂਦਾ ਸੀਗਾ, ਪਰ ਜਿਹੜੇ ਕੁੜੀ ਨੇ ਹਾਲਾਤ ਉਹਦੇ ਇਹੋ ਜਿਹੇ ਕਰਤੇ ਵੀ ਮੁੰਡਾ ਕਹਿੰਦਾ ਅੱਜ ਤੋਂ ਬਾਅਦ ਮੈਂ ਕਹਿੰਦਾ ਬੰਦਾ, ਕਹਿੰਦੇ ਹੁੰਦੇ ਨੇ ਉਹ ਕਹਾਵਤ ਇੱਕ ਸੁਣੀ ਹੋਈ ਆ ਵੀ ਕਹਿੰਦਾ ਕੰਮ ਕਰੋ, ਅ, ਕੰਮ ਕੱਢੋ ਤੇ ਬੰਦਾ ਛੱਡੋ। ਉਹੀ ਗੱਲ ਕੁੜੀਆਂ ਨਾਲ ਹੋਈ ਪਈ ਆ ਵੀ ਕੁੜੀਆਂ ਨਾਲ ਫਿਜ਼ੀਕਲ ਰਿਲੇਸ਼ਨ ਬਣਾਓ ਤੇ ਉਹ ਤੋਂ ਬਾਅਦ ਉਹਨੂੰ ਛੱਡੋ। ਮੈਂ ਕਹਿੰਦਾ ਇਹ ਤੋਂ ਬਾਅਦ ਕਿ ਵੱਧ ਕੇ ਕੁਛ ਵੀ ਨਹੀਂ ਹੈਗਾ। ਦੋਸਤੋ, ਕੁੜੀਆਂ ਅਕਸਰ ਕਦੇ ਨਾ ਕਦੇ ਮੁੰਡਿਆਂ ਨੂੰ ਧੋਖਾ ਦੇ ਹੀ ਜਾਂਦੀਆਂ ਨੇ। ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕਈ ਕੁੜੀਆਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਮੁੰਡਿਆਂ ਨੂੰ ਧੋਖਾ ਦਿੰਦੀਆਂ ਨੇ, ਜਿਹੜੀਆਂ ਅ, ਆਪਣਾ ਆਸ਼ਕ ਬਣਾ ਲੈਂਦੀਆਂ ਨੇ, ਬਾਅਦ ਦੇ ਵਿੱਚ ਉਹਦੇ ਨਾਲ ਸੁਪਨੇ ਸਜਾਉਂਦੀਆਂ ਨੇ ਵੀ ਆਪਾਂ ਇੱਥੇ ਘੁੰਮਾਂਗੇ, ਵਿਆਹ ਕਰਾਉਂਗੀ, ਮਾਂ ਪਿਓ ਨਾਲ ਗੱਲਾਂ ਬਾਤਾਂ ਮਾਰਦੀਆਂ ਨੇ। ਬਾਅਦ ਦੇ ਵਿੱਚ ਉਹਨਾਂ ਨੂੰ ਕੋਈ ਮੁੰਡਾ ਹੋਰ ਮਿਲ ਜਾਂਦਾ, ਜਦੋਂ ਇਹ ਅੱਕ ਜਾਂਦੀਆਂ ਨੇ ਤੇ ਹੋਰ ਕਿਸੇ ਨਾਲ ਗੱਲਬਾਤ ਕਰਨ ਲੱਗ ਜਾਂਦੀਆਂ ਨੇ। ਇਹਨਾਂ ਦੇ ਟਿਕਾਣੇ ਨਹੀਂ ਹੁੰਦੇ ਇਹੋ ਜਿਹੀਆਂ ਕੁੜੀਆਂ ਦੇ। ਕਿਤੇ ਨਾ ਕਿਤੇ ਤੁਹਾਨੂੰ ਵੇਖਣ ਨੂੰ ਜ਼ਰੂਰ ਮਿਲੂਗਾ ਵੀ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਬਣੇ ਪਏ ਆ, ਜਿਹੜੇ ਆਪਾਂ ਮਾਂ ਜਵਾਕਾਂ ਨੂੰ ਖੁੱਲ੍ਹ ਦੇ ਦਿੰਦੇ ਹਾਂ, ਆਪਣੇ ਬੱਚਿਆਂ ਨੂੰ ਖੁੱਲ੍ਹ ਦੇ ਦਿੰਦੇ ਹਾਂ, ਕੁੜੀਆਂ ਨੂੰ ਖੁੱਲ੍ਹ ਦੇ ਦਿੰਦੇ ਹਾਂ, ਤੇ ਉਹ ਕਿਤੇ ਨਾ ਕਿਤੇ ਜਾ ਕੇ ਗਲਤੀ ਇਹੋ ਜਿਹੀ ਕਰ ਦਿੰਦੇ ਆ ਜਿਹਦੇ ਨਾਲ ਮਾਂ ਪਿਓ ਦੀ ਪੱਗ ਜਿਹੜੀ ਹੈਗੀ ਆ ਉਹ ਰੁਲ ਜਾਂਦੀ ਆ। ਮੈਂ ਸਾਰੀਆਂ ਕੁੜੀਆਂ ਨੂੰ ਤੇ ਸਾਰੇ ਮੁੰਡਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਹਰ ਇੱਕ ਬੰਦਾ ਗੁਜ਼ਰਦਾ, ਕਿਤੇ ਨਾ ਕਿਤੇ ਉਹ ਆਪਣੀ ਜ਼ਿੰਦਗੀ ਬਾਰੇ ਸੋਚੇ ਵੀ ਅਸੀਂ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਕਰਨਾ, ਅਸੀਂ ਕੁਛ ਨਾ ਕੁਛ ਬਣਨਾ ਹੈਗਾ। ਜਾਂ ਕੋਈ ਜੇ ਕਹੇ ਪੁਲਿਸ ਦੀ ਭਰਤੀ ਹੋ ਗਈ ਜਾਂ ਆਰਮੀ ਦੀ ਭਰਤੀ ਹੋ ਗਈ ਜਾਂ ਡੀ ਸੀ ਹੋ ਗਿਆ ਜਾਂ ਕਿ ਕਿਤੇ ਨਾ ਕਿਤੇ ਬਹੁਤ ਸਾਰੀਆਂ ਜੋਬਾਂ ਨੇ, ਉਹਨਾਂ ਬਾਰੇ ਸੋਚੋ ਵੀ ਜ਼ਿੰਦਗੀ ਤੋਂ ਪਹਿਲਾਂ, ਨਾ ਕਿ ਇਸ਼ਕ ਦੇ ਵਿੱਚ ਡੁੱਬੋ। ਸਾਰੀਆਂ ਕੁੜੀਆਂ ਨੂੰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਵੀ ਆਪਦੇ ਮਾਂ ਪਿਓ ਦੀ ਲਾਜ ਰੱਖਿਆ ਕਰੋ। ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਨਿਕਲਦੇ ਨੇ ਮਾਂ ਪਿਓ ਕਿ ਤੁਸੀਂ ਸੋਚ ਨਹੀਂ ਸਕਦੇ, ਉਹ ਤੁਹਾਡੀਆਂ ਇੰਨੀਆਂ ਸਾਰੀਆਂ ਫੀਸਾਂ ਭਰਦੇ ਨੇ ਤੇ ਬਾਅਦ ਵਿੱਚ ਜਿਹੜੇ ਤੁਸੀਂ ਗੁਣ ਬਣਾ ਕੇ ਆਪਦੇ ਮੂਹਰੇ ਔਗੁਣ ਜਿਹੜੇ ਆਪਦੇ ਮੂਹਰੇ ਰੱਖ ਦਿੰਦੇ ਹੋ ਮਾਂ ਪਿਓ ਦੇ, ਤੇ ਮਾਂ ਪਿਓ ਬਹੁਤ ਦੁਖੀ ਹੁੰਦਾ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।